ਪੰਚੰਤੇ ਦਿਲ ਦੀਆਂ ਗਹਿਰਾਈਆਂ ਜੋ ਬਹੁਤ ਬਹੁਤ ਧੰਨਵਾਦ ਸਾਥੀਓ ਇੱਕ ਵਾਰ ਫੇਰ ਤੋਂ ਕਿਸ ਤਰੀਕੇ ਦੇ ਨਾਲ ਬੀਜੇਪੀ ਔਰ ਕੇਂਦਰ ਸਰਕਾਰ ਪੰਜਾਬ ਪੰਜਾਬੀਆਂ ਔਰ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਬਦਨਾਮ ਕਰਨ ਦੇ ਲਈ ਬਜ਼ਦ ਹੈ ਆਪਣੀ ਨੇਚਰ ਮੁਤਾਬਕ ਇੱਕ ਵਾਰ ਫੇਰ ਉਹਦੀ ਤਾਜ਼ਾ ਤਰੀਨ ਐਗਜ਼ਾਮਪਲ ਹੈ ਜਿਹੜੀ ਉਹ ਫੇਰ ਸਾਹਮਣੇ ਆਈ ਹੈ ਦਿੱਲੀ ਦੇ ਕੈਬਨਿਟ ਮੰਤਰੀ ਸਾਬ ਮਨਜਿੰਦਰ ਸਿੰਘ ਸਿਰਸਾ ਨੇ ਸ਼ਾਇਦ ਕੱਲ ਇੱਕ ਪੀਸੀ ਕੀਤੀ ਸੀਗੀ ਪ੍ਰੈਸ ਕਾਨਫਰੈਂਸ ਕੀਤੀ ਸੀ ਦਿੱਲੀ ਦੇ ਵਿੱਚ ਜਿਸ ਦੇ ਵਿੱਚ ਜੋ 에ਅਰ ਕੁਆਲਿਟੀ ਇੰਡੈਕਸ ਹੈ ਜਾਂ ਜੋ ਪੋਲਿਊਸ਼ਨ ਹੋ ਰਹੀ ਹੈ ਉਹਦੇ ਵਾਸਤੇ ਸਿੱਧੇ ਸਿੱਧੇ ਤੌਰ ਦੇ ਉੱਪਰ ਪੰਜਾਬ ਨੂੰ ਪੰਜਾਬੀਆਂ ਨੂੰ ਔਰ ਪੰਜਾਬ ਦੇ ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਔਰ ਇੱਥੋਂ ਤੱਕ ਕਹਿ ਦਿੱਤਾ ਗਿਆ ਉਹਨਾਂ ਵੱਲੋਂ ਕਿ 21 ਤਾਰੀਖ ਨੂੰ ਜਾਂ ਇਹਨੇ ਇੱਕ ਦੋ ਦਿਨਾਂ ਦੇ ਵਿੱਚ ਧੱਕੇ ਨਾਲ ਪੰਜਾਬ ਸਰਕਾਰ ਵੱਲੋਂ ਅੱਗਾ ਨੇ ਜਿਹੜੀਆਂ ਪਰਾਲੀ ਨੂੰ ਉਹ ਲਵਾਈਆਂ ਗਈਆਂ ਤਾਂ ਕਿ ਦਿੱਲੀ ਦੇ ਲੋਕਾਂ ਦਾ ਜੀਣਾ ਮੁਹਾਲ ਹੋ ਸਕੇ ਉਹਨਾਂ ਉੱਥੋਂ ਦਾ 에ਅਰ ਕੁਆਲਿਟੀ ਜਿਹੜਾ ਉਹ ਡ੍ਰੌਪ ਹੋ ਸਕੇ ਮੈਂ ਸਿਰਸਾ ਸਾਹਿਬ ਨੂੰ ਕਹਿਣਾ ਚਾਹੂਗਾ ਕਿ ਇਹੋ ਜੀ ਹਲਕੀ ਘਟੀਆ ਸੋਚ ਨਾ ਪੰਜਾਬ ਸਰਕਾਰ ਦੀ ਹੈ ਨਾ ਪੰਜਾਬ ਦੀ ਹੈ ਤੇ ਨਾ ਹੀ ਪੰਜਾਬੀਆਂ ਦੀ ਹੈ ਸਾਡੇ ਲਈ ਹਰ ਮਨੁੱਖ ਦੀ ਜ਼ਿੰਦਗੀ ਇੰਪੋਰਟੈਂਟ ਹੈ ਤੇ ਹਰ ਕਿਸੇ ਦੀ ਸਿਹਤ ਵੀ ਇੰਪੋਰਟੈਂਟ ਹੈ ਹੁਣ ਉਹਨਾਂ ਨੇ ਜੋ ਬੜੇ ਹਲਕੇ ਇਲਜ਼ਾਮ ਉਹਨਾਂ ਵੱਲੋਂ ਲਗਾਏ ਗਏ ਇਸ ਖਾਸ ਤੌਰ ਤੇ 21 ਤਾਰੀਖ ਬਾਰੇ ਦਿਵਾਲੀ ਵਾਲੇ ਦਿਨ ਉਹਨਾਂ ਨੇ ਮੈਂ ਤੁਹਾਡੇ ਸਾਹਮਣੇ ਕੁਝ ਡਾਟਾ ਰੱਖਣਾ ਚਾਹਣਾ 21 ਤਾਰੀਖ ਦੇ ਜਿਸ ਦਿਨ ਉਹਨਾਂ ਨੇ ਐਲੀਗੇਸ਼ਨ ਲਾਇਏ ਨੇ ਪੰਜਾਬ ਦੇ ਕਿਸਾਨਾਂ ਦੇ ਉੱਪਰ ਔਰ ਇਹ ਡਾਟਾ ਕੋਈ ਅਮਨ ਰੋੜਾ ਦਾ ਜਾਂ ਆਮ ਆਦੀ ਪਾਰਟੀ ਦਾ ਪੰਜਾਬ ਸਰਕਾਰ ਦਾ ਡਾਟਾ ਨਹੀਂ ਹੈਗਾ ਇਹ ਗਵਰਨਮੈਂਟ ਆਫ ਇੰਡੀਆ ਦਾ ਡਾਟਾ ਹੈ ਰਿਮੋਟ ਸੈਂਸਿੰਗ ਦੇ ਸੰਬੰਧੀ ਡਾਟਾ ਹੈ ਔਰ ਇੰਡੀਅਨ ਐਗਰੀਕਲਚਰ ਇੰਸਟੀਚਿਊਟ ਜਿਹਨੂ ਕੇ ਪੂਸਾ ਇੰਸਟੀਚਿਊਟ ਵੀ ਕਹਿੰਦੇ ਨੇ ਸੈਂਟਰਲ ਗਵਰਨਮੈਂਟ ਦੀ ਬਾਡੀ ਹੈ ਔਰ ਆ ਆਈਸੀਏਆਰ ਯਾਨੀ ਕਿ ਇੰਡੀਅਨ ਕਾਉਂਸਲ ਆਫ ਐਗਰੀਕਲਚਰ ਰਿਸਰਚ ਜਿਹੜੀ ਕਿ ਫਾਰਮਰਸ ਵੈਲਫੇਅਰ ਮਿਨਿਸਟਰੀ ਗਵਰਨਮੈਂਟ ਆਫ ਇੰਡੀਆ ਦੇ ਅੰਡਰ ਕਮ ਕਰਦੀ ਹੈ ਉਹਦਾ ਡਾਟਾ ਜਿਹੜਾ ਉਹ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਜਿਹਦੇ ਵਿੱਚ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਜੋ ਅ ਅਲੀਗੇਸ਼ਨ ਸਭ ਮਨਜਿੰਦਰ ਸਿੰਘ ਸਰਸਾ ਨੇ ਪੰਜਾਬ ਤੇ ਪੰਜਾਬੀਆਂ ਦੇ ਉੱਪਰ ਲਾਏ ਨੇ ਉਹ ਸਿਰੇ ਤੋਂ ਬੇਕਾਰ ਨੇ ਉਹ ਬਿਨਾ ਤੱਥਾਂ ਦੇ ਨੇ ਆਧਾਰਹੀਨ ਨੇ 21 ਤਾਰੀਖ ਜਿਸ ਦਿਨ ਉਹਨਾਂ ਨੇ ਐਲੀਗੇਸ਼ਨ ਲਗਾਇਆ ਉਸ ਦਿਨ ਦੀ ਜੇ ਆਪਾਂ ਗੱਲ ਕਰ ਲਈਏ ਇਅਰ ਔਨ ਇਅਰ ਪਿਛਲੇ ਪੌਣੇ 4 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਕਿਸ ਤਰੀਕੇ ਦੇ ਕਨਸਰਟਡ ਐਫਰਟਸ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਨੇ ਔਰ ਉਹਦਾ ਕਿੰਨਾ ਵਧੀਆ ਹੰਗਾਰਾ ਤੇ ਹੁਲਾਰਾ ਪੰਜਾਬੀਆਂ ਵੱਲੋਂ ਔਰ ਕਿਸਾਨਾਂ ਵੱਲੋਂ ਚੇਚੇ ਤੌਰ ਤੇ ਦਿੱਤਾ ਗਿਆ ਉਹ ਇਸੇ ਇੱਕ ਡਾਟਾ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਜਦ 2021 ਦੇ ਵਿੱਚ ਜਦ ਕਾਂਗਰਸ ਸਰਕਾਰ ਸੀ 21 ਅਕਤੂਬਰ 2021 ਨੂੰ ਇਹ ਕੇਸ ਸੀਗੇ ਜਿਹੜੇ ਫਾਰਮ ਫਾਇਰਸ ਦੇ ਫਸਲਾਂ ਜੋ ਪਰਾਲੀ ਨੂੰ ਅੱਗ ਲਾਉਣ ਦੇ ਉਹ 597 ਸੀਗੇ 2022 ਦੇ ਵਿੱਚੋਂ ਘਟ ਕੇ 393 ਰਹਿ ਗਏ ਇਸੇ ਤਰੀਕੇ ਨਾਲ 2023 ਦੇ ਵਿੱਚੋਂ ਘਟ ਕੇ 146 ਰਹਿ ਗਏ 2024 ਦੇ ਵਿੱਚੋਂ ਘਟ ਕੇ 65 ਰਹਿ ਗਏ ਤੇ 2025 ਦੇ ਵਿੱਚ ਯਾਨੀ ਕਿ ਅੱਜ ਤੋਂ 2 ਦਿਨ ਪਹਿਲਾਂ ਉਹ ਕੱਟ ਕੇ ਬਾਹਰ ਰਹਿ ਗਏ ਇਹ 5 ਸਾਲ ਦਾ ਡੇਟਾ ਹੈ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਕਿ ਤੁਹਾਡੇ ਸਾਹਮਣੇ ਰੱਖ ਰਿਹਾ ਮੈਂ ਇਸੇ ਤਰੀਕੇ ਦੇ ਨਾਲ ਜੋ ਜੇ ਆਪਾਂ ਗੱਲ ਕਰੀਏ ਕਿ ਕਿੰਨੀਆਂ ਫਾਰਮ ਫਾਈਲਸ ਹੋਈਆਂ ਕਿੰਨੀ ਸਟੱਬਲ ਬਰਨਿੰਗ ਹੋਈ ਕਿੰਨੇ ਕੇਸਸ ਗਵਰਨਮੈਂਟ ਆਫ ਇੰਡੀਆ ਦੇ ਸੈਟਲਾਈਟਸ ਵੱਲੋਂ ਮਾਨੀਟਰ ਕੀਤੇ ਗਏ ਰਿਪੋਰਟ ਕੀਤੇ ਗਏ ਆਈਡੈਂਟੀਫਾਈ ਕੀਤੇ ਗਏ ਉਹ 15 ਸਪਟੈਂਬਰ ਤੋਂ 21 ਅਕਤੂਬਰ ਤੱਕ ਦਾ ਡੇਟਾ ਇਹ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ ਹੁਣ ਜਿਦੇ ਵਿੱਚ 2021 ਦੇ ਵਿੱਚ 4327 ਅੱਗਾਂ ਦੀ ਰਿਪੋਰਟ ਹੋਈ ਸੀ 2022 ਦੇ ਵਿੱਚ 3114 ਦੀ ਰਿਪੋਰਟ ਹੋਈ 2023 ਦੇ ਵਿੱਚ 1762 1764 ਫਾਰਮ ਫਾਇਰਸ ਦੇ ਜਿਹੜੀਆਂ ਅੱਗਾਂ ਨੇ ਉਹ ਰਿਪੋਰਟ ਹੋਈਆਂ ਅ 2024 ਦੇ ਵਿੱਚ 1510 ਸਟੱਬਲ ਬਰਨਿੰਗ ਕੇਸਿਸ ਨੇ ਜਿਹੜੇ ਪਰਾਲੀ ਨੂੰ ਅੱਗ ਲਾਉਣ ਦੇ ਉਹ ਰਿਪੋਰਟ ਹੋਏ ਔਰ ਹੁਣ 2025 ਦੇ ਵਿੱਚ ਉਹ ਘਟ ਕੇ ਮਹਿਜ਼ 415 ਰਹਿ ਗਏ ਯਾਨੀ ਕਿ 10 ਗੁਣੇ ਦੀ ਕਟੌਤੀ ਹੈ ਜਿਹੜੀ 4327 2021 ਦੇ ਵਿੱਚ ਤੇ 415 2025 ਦੇ ਵਿੱਚ ਯਾਨੀ ਕਿ 10 ਗੁਣਾ ਅਸੀਂ ਉਹਦੀ ਕਟੌਤੀ ਹੈ ਜਿਹੜੀ ਉਹ ਕਰਨ ਦੇ ਵਿੱਚ ਕਾਮਯਾਬ ਹੋયા ਔਰ ਇਹਦੇ ਮੁਕਾਬਲੇ ਜੋ ਭਾਜਪਾ ਰੂਲ ਸਟੇਟਸ ਨੇ ਜੇ ਸਿਰਫ ਆਪਾਂ ਇੱਕ ਉਹਨਾਂ ਦੀ ਬڑے ਫੇਵਰਿਟ ਸਟੇਟ ਹੈ ਯੂਪੀ ਜੇ ਉਥੋਂ ਦੀ ਹੀ ਗੱਲ ਕਰ ਲਈਏ ਤੇ 2021 ਦੇ ਵਿੱਚ ਜਿਹੜੇ 631 ਅਗਰ ਰਿਪੋਰਟ ਹੋਈਆਂ ਸੀਗੀਆਂ ਫਾਰਮ ਫਾਇਲਸ 2021 ਦੇ ਵਿੱਚ ਉਹ 2025 ਦੇ ਤੱਕ ਘਟਣੀਆਂ ਤਾਂ ਕੀ ਸੀਗੀਆਂ 2024 ਦੇ ਵਿੱਚੋਂ 723 ਹੋ ਗਈਆਂ 2025 ਦੇ ਵਿੱਚ 660 ਹੋ ਗਈਆਂ ਯਾਨੀ ਕਿ ਉਸ ਉਹਨਾਂ ਸਟੇਟਾਂ ਦੇ ਵਿੱਚ ਜਿਹੜੀਆਂ ਕਿ ਭਾਜਪਾ ਰੂਲ ਸਟੇਟਸ ਨੇ ਉਹਨਾਂ ਦੇ ਵਿੱਚ ਸਟੱਬਲ ਵਰਨਿੰਗ ਦੇ ਕੇਸਸ ਵਧ ਰਹੇ ਨੇ ਤੇ ਪੰਜਾਬ ਦੇ ਵਿੱਚ ਅਸੀਂ ਸਬਸਟੈਂਸ਼ੀਅਲੀ ਉਹਨਾਂ ਨੂੰ ਡਿਕਰੀਜ਼ ਕਰ ਰਹੇ ਹਾਂ 10 ਗੁਣੇ ਤੱਕ ਘਟਾ ਰਹੇ ਹਾਂ ਤੇ ਫਿਰ ਵੀ ਇਲਜ਼ਾਮਬਾਜ਼ੀ ਹੈ ਜਿਹੜੀ ਉਹ ਪੰਜਾਬ ਪੰਜਾਬੀਆਂ ਤੇ ਕਿਸਾਨਾਂ ਦੇ ਉੱਪਰ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਇਸ ਤੋਂ ਬੜਾ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਕਿੰਨੀ ਨਫ਼ਰਤ ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਪੰਜਾਬ ਪੰਜਾਬੀਆਂ ਤੇ ਪੰਜਾਬ ਦੇ ਕਿਸਾਨਾਂ ਦੇ ਨਾਲ ਕਰਦੀ ਹੈ ਔਰ ਇਹਦੇ ਵਿੱਚ ਮੈਂ ਕਹਾ ਕਿ ਇਕੱਲਾ ਸਾਡਾ ਯੋਗਦਾਨ ਨਾ ਉਚੇਚੇ ਤੌਰ ਤੇ ਸਾਡੀਆਂ ਕੋਸ਼ਿਸ਼ਾਂ ਨੇ ਉਹ ਸਾਡਾ ਫਰਜ਼ ਬਣਦਾ ਹੈ ਕਿ ਸਰਕਾਰ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿੱਥੇ ਸਾਡੇ ਕਨਸਰਟਡ ਐਫਰਟਸ ਰਹੇ ਨੇ ਕੰਟੀਨਿਊਸ ਐਫਰਟਸ ਰਹੇ ਨੇ ਤੇ ਉਹਦਾ ਇਫੈਕਟ ਹੈ ਜਿਹੜਾ ਉਹ ਜ਼ਮੀਨੀ ਪੱਧਰ ਤੇ ਉੱਪਰ ਦੇਖਣ ਨੂੰ ਮਿਲਿਆ ਲੋਕਾਂ ਨੇ ਸਾਡੀਆਂ ਬੇਨਤੀਆਂ ਨੂੰ ਸਾਡੀਆਂ ਅਪੀਲਾਂ ਨੂੰ ਪ੍ਰਵਾਨ ਵੀ ਕੀਤਾ ਜਿਹਦੇ ਕਰਕੇ ਇਹ ਕਟੌਤੀਆਂ ਨੇ ਜਿਹੜੀਆਂ ਹੋਈਆਂ ਨੇ ਔਰ ਤਕਰੀਬਨ 1.5 ਲੱਖ 1.5 ਲੱਖ ਅਸੀਂ ਜੋ ਮਸ਼ੀਨਰੀ ਹੈ ਇਨ ਸਿਟੂ ਜਾਂ ਐਕਸੀਟੂ ਯਾਨੀ ਕਿ ਖੇਤ ਦੇ ਅੰਦਰ ਜਾਂ ਖੇਤ ਤੋਂ ਬਾਹਰ ਲਿਜਾ ਕੇ ਜੇ ਪਰਾਲੀ ਦਾ ਪ੍ਰਬੰਧਨ ਕਰਦੀ ਜਿਹੜੇ ਮਸ਼ੀਨਾਂ ਨੇ ਚਾਹੇ ਉਹ ਚਾਹੇ ਉਹ ਹੈਪੀ ਸੀਡਰਸ ਨੇ ਚਾਹੇ ਉਹ ਬੇਲਜ਼ ਨੇ ਉਹ ਸਾਰੇ ਮਸ਼ੀਨਾਂ ਦੇ ਜਿਹੜੀ 1.5 ਲੱਖ ਦੇ ਕਰੀਬ ਉਹ ਔਨ ਸਬਸਿਡਾਈਜ਼ਡ ਰੇਟ ਅਸੀਂ ਕਿਸਾਨਾਂ ਨੂੰ ਦੇ ਚੁੱਕੇ ਹਾਂ ਜੀ ਦੀ ਵਜ੍ਹਾ ਕਰਕੇ ਅੱਜ ਇਹ ਇੱਕ ਵੱਡੀ ਉਪਲਬਧੀ ਵਜੋਂ ਮੈਂ ਸਮਝਦਾ ਕਿ ਇਹਨੂੰ ਦੇਖਿਆ ਜਾਣਾ ਚਾਹੀਦਾ ਸੋ ਇਹੀ ਤੱਥ ਨੇ ਜਿਹੜੇ ਇਹ ਤੁਹਾਡੇ ਸਾਹਮਣੇ ਰੱਖਣੇ ਸੀਗੇ ਔਰ ਇਹਦੇ ਨਾਲ ਨਾਲ ਮੈਂ ਉਚੇਚੇ ਤੌਰ ਤੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਵੀ ਕਰੂੰਗਾ ਕਿ ਇਹਦੇ ਚ ਕਾਫੀ ਵੱਡੇ ਪੱਧਰ ਦੇ ਉੱਪਰ ਆਪਾਂ ਕਾਮਯਾਬੀ ਰਲ ਮਿਲ ਕੇ ਹਾਸਲ ਕੀਤੀ ਹੈ ਪਰ ਇਹਨਾਂ ਫਾਰਮ ਫਾਈਲਸ ਨੂੰ ਇਹਨਾਂ ਸਟਬਲ ਬਰਨਿੰਗ ਦੇ ਕੇਸਸ ਨੂੰ ਇਹਨਾਂ ਪਰਾਲੀ ਨੂੰ ਅੱਗ ਲਾਣ ਦੇ ਕੇਸਸ ਨੂੰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਘਟਾ ਕੇ ਜ਼ੀਰੋ ਤੇ ਲੈ ਕੇ ਜਾਣਾ ਹੈ ਉਹਦੇ ਲਈ ਉਹਦੇ ਲਈ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਜੋ ਸਿਸਟਮ ਜੋ ਮੈਕੈਨਿਜ਼ਮ ਜੋ ਸਪੋਰਟ ਸਿਸਟਮ ਚਾਹੀਦਾ ਹੈ ਉਹ ਪੰਜਾਬ ਸਰਕਾਰ ਦੇਣ ਦੇ ਲਈ ਵਚਨਬੱਧ ਹੈ ਰੋਡਾ ਸਾਹਿਬ ਰੋਡਾ ਸਾਹਿਬ ਜਿਹੜੇ ਮਾਹਿਰ ਹੈਗੇ ਨੇ ਇਹਨਾਂ ਫਾਰਮ ਫਾਇਰਸ ਦੇ ਜੋ ਰੈਗੂਲਰ ਬੇਸ ਤੋਂ ਤੇ ਚੀਜ਼ਾਂ ਚੈੱਕ ਕਰਦੇ ਨੇ